ਰਿਣੀ ਹਾਂ ਔਰ ਨਾਲ ਮੈਂ ਰਿਣੀ ਹਾਂ ਆਪਣੇ ਛੋਟੇ ਵੀਰ ਭਗਵੰਤ ਸਿੰਘ ਮਾਨ, ਕਨਵੀਨਰ ਪ੍ਰਧਾਨ Punjab ਆਮ ਆਦਮੀ ਪਾਰਟੀ, ਕੋ ਕਨਵੀਨਰ ਅਮਨ ਅਰੋੜਾ ਜੀ, ਮੇਰੇ ਵੱਡੇ ਵੀਰ ਫੁਲਕਾ ਸਾਹਿਬ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ Punjab ਦੀ ਵਿਧਾਨ ਸਭਾ ਦੀ ਅਗਵਾਈ ਕੀਤੀ ਔਰ ਉਹਨਾਂ ਨੇ ਇੱਕ ਬੜੇ ਅਹਿਮ ਮਸਲੇ ਤੇ, ਜਿਹੜਾ ਵਿਸ਼ਵ ਪੱਧਰੀ ਮਸਲਾ ਹੈ, ਜਿਹੜਾ ਜੋ ਇੱਕ ਮਨੁੱਖਤਾ ਦਾ ਘਾਣ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ, ਉਹਦੀ ਲੜਾਈ ਲੜਨ ਵਾਸਤੇ ਇਹਨਾਂ ਨੇ ਜੋ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਛੱਡਿਆ। ਅੱਜ ਦੇ ਯੁੱਗ ਵਿੱਚ ਕੋਈ ਅਹੁਦਾ ਤਿਆਗਦਾ ਨਹੀਂਗਾ, ਸੋ ਮੈਂ ਇਹਨਾਂ ਦਾ ਵੀ ਰਿਣੀ ਹਾਂ। ਔਰ ਇਸੇ ਤਰ੍ਹਾਂ ਹੀ ਮੇਰੇ ਵੱਡੇ ਵੀਰ ਨੇ ਬਹੁਤ ਡਿਸਟਿੰਗੁਇਸ਼ਡ ਜਰਨਲਿਸਟ ਨਾਟ ਐਮਐਲਏ ਕੰਵਰ ਸੰਧੂ ਜੀ ਦਾ ਅਤੇ ਆਪਣੇ ਸਮੁੱਚੇ ਜਿਹੜੇ ਸਾਡੇ ਐਮਐਲਏਜ਼ ਨੇ, ਬਹੁਤ ਸਾਫ਼ ਸੁਥਰੇ ਐਮਐਲਏਜ਼, ਬਹੁਤ ਇੱਕ ਅੱਛੇ ਅਕਸ ਵਾਲੇ, ਬੜੇ ਨਿੱਗਰ ਠੋਸ ਇਰਾਦੇ ਵਾਲੇ। ਲੋਕ ਕਹਿੰਦੇ ਸੀ ਜੀ ਕੋਈ BJP ਵੱਲ ਚੱਲ ਜੂ, ਕੋਈ ਉਧਰ ਚੱਲ ਜੂ। ਆ ਤੁਸੀਂ ਤੁਹਾਡੇ ਸਾਹਮਣੇ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਜੋ ਯੂਨੈਨਿਮਸਲੀ ਮੈਨੂੰ ਮੌਕਾ ਦਿੱਤਾ ਵਾ, ਮੈਂ ਆਪਣੇ ਸਤਿਕਾਰਯੋਗ ਭੈਣਾਂ ਭਰਾਵਾਂ ਐਮਐਲਏਜ਼ ਦਾ ਬਹੁਤ ਰਿਣੀ ਆ। ਨਾਲ ਨਾਲ ਮੈਂ ਰਿਣੀ ਆ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਸਰਦਾਰ ਬਲਵਿੰਦਰ ਸਿੰਘ ਬੈਂਸ, ਲੋਕ ਇਨਸਾਫ ਪਾਰਟੀ ਜੋ ਸਾਡਾ ਅਲਾਈਅੰਸ ਪਾਰਟਨਰ ਆ, ਉਹਨਾਂ ਨੇ ਵੀ ਬੜੀ ਡਟਵੀਂ ਲੜਾਈ ਦਿੱਤੀ ਆ Punjab ਦੀ ਵਿਧਾਨ ਸਭਾ, ਉਹਨਾਂ ਦਾ ਵੀ ਰਿਣੀ ਆ। ਅਤੇ ਇਸ ਤੋਂ ਅੱਗੇ ਮੈਂ ਵੋਲੰਟੀਅਰਸ ਜੋ Punjab ਦੇ ਨੇ ਸਾਡੇ, ਜੋ ਸਾਡੀ ਰੀੜ੍ਹ ਦੀ ਹੱਡੀ ਆ, ਜਿਸ ਢੰਗ ਦੇ ਨਾਲ ਉਹਨਾਂ ਨੇ ਆਵਾਜ਼ ਉਠਾਈ, ਮੈਂ ਉਹਨਾਂ ਸਮੁੱਚ ਸਾਰੇ Punjab ਦੇ ਵੋਲੰਟੀਅਰਸ ਦਾ ਬਹੁਤ ਬਹੁਤ ਰਿਣੀ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਈਸ਼ਵਰ ਉਸ ਦਾ ਵੀ ਮੈਂ ਬਹੁਤ ਰਿਣੀ ਆ ਕਿ ਇਹ ਮੌਕਾ ਮੈਨੂੰ ਦਿੱਤਾ ਵਾ। ਔਰ ਇੱਥੋਂ ਇੱਕ ਨਸੀਹਤ ਦੇਣਾ ਚਾਹੁੰਦਾ, ਜੇ ਅਗਰ Punjab ਦੇ ਨੌਜਵਾਨ ਤਬਕਾ ਸੁਣ ਰਿਹਾ ਵਾ, ਕਹਿੰਦੇ ਨੇ ਕਿ ਕਲਯੁੱਗ ਆ, ਕਹਿੰਦੇ ਆ ਕਿ ਝੂਠ ਦਾ ਬੋਲਬਾਲਾ, ਖੁਸ਼ਾਮਦ ਦਾ ਬੋਲਬਾਲਾ, ਪੈਸੇ ਦਾ ਬੋਲਬਾਲਾ, ਲੇਕਿਨ ਮੈਂ ਤੁਹਾਡੇ ਸਾਹਮਣੇ ਇੱਕ ਜੀਂਦੀ ਜਾਗਦੀ ਮਿਸਾਲ ਹੈ ਕਿ ਜੇ ਕੰਮ ਕਰੋਗੇ ਇਮਾਨਦਾਰੀ ਨਾਲ, ਤੇ ਜੇ ਕੰਮ ਕਰੋਗੇ ਤਨਦੇਹੀ ਦੇ ਨਾਲ, ਤੇ ਕੰਮ ਕਰੋਗੇ ਨਿਡਰਤਾ ਦੇ ਨਾਲ, ਤੇ ਇਹ ਅਹੁਦਾ ਕੱਲ ਨੂੰ ਕਿਸੇ ਵੀ ਅੱਛੇ ਉਸ ਆਦਮੀ ਨੂੰ ਵੀ ਮਿਲ ਸਕਦਾ। ਇਹ ਇੱਕ ਸੰਕੇਤ, ਔਰ ਮੈਂ ਇੱਥੇ ਮਾਣ ਕਰਦਾ ਕਿ ਆਮ ਆਦਮੀ ਪਾਰਟੀ ਵਾਹਦ ਇੱਕ ਪਾਰਟੀ ਆ ਜਿਸ ਨੇ ਮੇਰੇ ਵਰਗੇ ਇੱਕ ਸਧਾਰਨ ਵਿਅਕਤੀ ਨੂੰ, ਜਿਹੜਾ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਿਹਾ ਸੀ, ਇਸ ਸੰਘਰਸ਼ ਵਾਸਤੇ ਇਹ ਇਕੱਲੀ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਸੀ ਜਿੱਥੇ ਮੈਨੂੰ ਮੌਕਾ ਮਿਲਿਆ ਵਾ। ਸੋ ਮੈਂ ਦੁਬਾਰਾ ਫਿਰ, ਔਰ ਮੈਂ ਭੁੱਲ ਚੱਲਿਆ ਸੀ ਪ੍ਰੋਫੈਸਰ ਸਾਧੂ ਸਿੰਘ ਜੀ ਦਾ ਅਤੇ ਆਪਣੇ ਸਾਰੇ ਸਤਿਕਾਰਯੋਗ ਭੈਣਾਂ ਭਰਾ, ਔਰ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ Punjab ਦੇ ਨੂੰ ਕਿ ਪੂਰੀ ਡਟਵੀਂ ਲੜਾਈ ਹੋਵੇਗੀ। ਅਕਾਲੀ ਦਲ ਤੇ Congress ਦੋਨੋਂ ਇੱਕ ਥੈਲੀ ਦੇ ਚੱਟੇ ਵੱਟੇ ਨੇ, ਦੋਨੋਂ ਪਾਰਟੀਆਂ ਕਰਪਟ ਤੇ ਦੋਨੋਂ ਪਾਰਟੀਆਂ ਦਾ ਲੋਕਾਂ ਨੇ ਬਹੁਤ ਅਰਸੇ ਤੋਂ ਰਾਜ ਦੇਖਿਆ। Congress ਸਾਢੇ ਤਿੰਨ ਚਾਰ ਮਹੀਨਿਆਂ ਵਿੱਚ ਉਸ ਦਾ ਜੋ ਆਪਣੇ ਵਾਅਦਿਆਂ ਤੋਂ ਮੁਨਕਰ ਹੋਈ ਆ, ਉਹਦਾ ਬਹੁਤ ਤੇਜ਼ੀ ਨਾਲ ਗ੍ਰਾਫ ਆਇਆ। ਅਕਾਲੀ ਦਲ ਨੂੰ ਅੱਜ ਭਾਵੇਂ ਜਿੰਨਾ ਮਰਜ਼ੀ ਉਹ ਮਸ਼ੀਨਰੀ ਆਪਣੀ ਬਣਾ ਲੈਣ, ਸਰਮਾਇਆ ਖਰਚ ਲੈਣ, ਹੈਲੀਕਾਪਟਰ ਤੇ ਸੁਖਬੀਰ ਸਿੰਘ ਬਾਦਲ ਧਰਨਿਆਂ ਤੇ ਆ ਜਾਣ, ਲੇਕਿਨ ਉਹ Punjab ਦੇ ਲੋਕ ਇਸ ਵਾਰ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੂੰ ਚੁਣੌ ਨੂੰ ਮੌਕਾ ਦੇਣਾ ਚਾਹੁੰਦੇ ਨੇ, ਉਹਦੇ ਮੂਡ 'ਚ ਆ, ਕਿਉਂਕਿ ਇਹਨਾਂ ਦੇ ਅਸੂਲ ਤੇ ਇਹਨਾਂ ਦੀ ਕਾਰਗੁਜ਼ਾਰੀ ਤੇ ਇਹਨਾਂ ਦੀ ਅੱਛਾਈ ਉਹ ਲੋਕਾਂ ਤੱਕ ਪਹੁੰਚੀ ਹੋਈ ਆ। ਔਰ ਮੈਨੂੰ ਪੂਰਨ ਆਸ ਆ ਕਿ ਅਸੀਂ ਦੋ ਹਜ਼ਾਰ ਉੱਨੀ ਨੂੰ ਮੁੱਖ ਟੀਚਾ ਰੱਖ ਕੇ Punjab ਦੀਆਂ ਲੋਕ ਸਭਾ ਸੀਟਾਂ ਨੂੰ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ, ਮਿਲ ਕੇ ਕੰਮ ਕਰਾਂਗੇ। ਮੇਰੇ ਵੀਰ ਨੇ ਭਗਵੰਤ ਸਿੰਘ ਮਾਨ, ਅਰੋੜਾ ਜੀ, ਕੋਈ ਅਗਰ ਕੋਈ ਪਿਛਲੇ ਸਮੇਂ ਵਿੱਚ ਕੋਈ ਉਣਤਾਈ ਨਜ਼ਰ ਆਈ ਆ, ਉਹ ਸਾਰੀਆਂ ਉਣਤਾਈਆਂ ਖਤਮ ਹੋਣਗੀਆਂ ਤੇ ਪਾਰਟੀ ਇੱਕ ਜੁੱਟ ਹੋ ਕੇ ਲੋਕਾਂ ਦੇ Punjab ਦੇ ਮਸਲੇ ਉਠਾਏਗੀ। ਇੱਕ ਵਾਰ ਮੈਂ ਸਾਰੇ Media ਦਾ ਵੀ ਸ਼ੁਕਰੀਆ ਅਦਾ ਕਰਦਾ ਤੇ Punjab ਦੇ ਆਵਾਮ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਦਾ।